ਫਾਜ਼ਿਲਕਾ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਚੋਰੀ ਨੂੰ ਲੈ ਕੇ ਹੁਣ ਸੰਗਤ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਹਾਈਵੇ ਜਾਮ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਫਾਜ਼ਿਲਕਾ ਦੇ ਵਿੱਚ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਗੋਲਕ ਚੋਰੀ ਦੇ ਮਾਮਲੇ ਦੇ ਵਿੱਚ ਧਰਨਾ ਲਗਾਇਆ ਹੈ। ਉਹਨਾਂ ਕਿਹਾ ਕਿ ਪੁਲਿਸ ਦੇ ਵੱਲੋਂ ਹਜੇ ਤੱਕ ਦੋਸ਼ੀ ਫੜ੍ਹੇ ਨਹੀਂ ਗਏ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਘੁਬਾਇਆ, ਹੀਰੇਵਾਲਾ ਅਤੇ ਜਵਾਲੇਵਾਲਾ ਦੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਰਾਤ ਦੇ ਵਿੱਚ ਚੋਰਾਂ ਨੇ ਜੁੱਤੇ ਪਾ ਕੇ ਤਿੰਨ ਗੁਰਦੁਆਰਾ ਸਾਹਿਬਾਂ ਦੇ ਵਿੱਚ ਦਾਖਲ ਹੋ ਕੇ ਬੇਅਦਬੀ ਕੀਤੀ ਅਤੇ ਉੱਥੇ ਗੋਲਕ ਦੀ ਚੋਰੀ ਕੀਤੀ। ਇਸ ਤੋਂ ਬਾਅਦ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਇਹ ਚੋਰ ਕੈਦ ਹੋਏ ਨੇ, ਪਰ ਹਜੇ ਤੱਕ ਪੁਲਿਸ ਦੀ ਗਿਰਫਤ ਚੋਂ ਫਰਾਰ ਚੱਲ ਰਹੇ ਨੇ। ਪਰ ਹਜੇ ਤੱਕ ਪੁਲਿਸ ਦੇ ਵੱਲੋਂ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਕੀਤੀ ਜਾਂਦੀ ਹੈ, ਕਦੇ ਬੇਅਦਬੀ ਕੀਤੀ ਜਾਂਦੀ ਹੈ, ਪਰ ਪੁਲਿਸ ਇਸੇ ਤਰੀਕੇ ਦੇ ਨਾਲ ਹੱਥ ਦੇ ਉੱਤੇ ਹੱਥ ਧਰ ਕੇ ਬੈਠੀ ਰਹਿੰਦੀ ਹੈ। ਤਾਂ ਫਿਲਹਾਲ ਤਰਨਾ ਦਲ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਗੁਰੂ ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦੇ ਵੱਲੋਂ ਜੁੱਤੇ ਪਾ ਕੇ ਚੋਰੀ ਕੀਤੀ ਗਈ ਹੈ ਔਰ ਬੇਅਦਬੀ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉੱਥੇ ਘੁਬਾਇਆ ਚੌਂਕੀ ਦੇ ਇੰਚਾਰਜ ਬਲਕਾਰ ਸਿੰਘ ਵੀ ਮੌਕੇ ਤੇ ਪਹੁੰਚ ਗਏ। ਉਹਨਾਂ ਦੇ ਵੱਲੋਂ ਇਹਨਾਂ ਸਿੰਘਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਧਰਨਾ ਨਾ ਲਗਾਇਆ ਜਾਵੇ, ਕਿਉਂਕਿ ਜੋ ਲੋਕ ਨੇ ਇਸ ਦੇ ਨਾਲ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਹੁੰਦੀ ਹੈ ਔਰ ਉਹਨਾਂ ਨੇ ਲੋਕਾਂ ਨੂੰ ਇਨਸਾਫ ਦਾ ਅਤੇ ਉਹਨਾਂ ਨੇ ਲੋਕਾਂ ਨੂੰ ਇਨਸਾਫ ਦਾ ਭਰੋਸਾ ਵੀ ਦਿੱਤਾ ਹੈ। ਕਿਹਾ ਹੈ ਕਿ ਜਲਦ ਤੋਂ ਜਲਦ ਇਹ ਚੋਰ ਫੜੇ ਜਾਣਗੇ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਫਾਜ਼ਿਲਕਾ ਦੇ ਵਿੱਚ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਨੇ ਹੁਣ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕ ਚੋਰੀ ਦੇ ਮਾਮਲੇ ਦੇ ਵਿੱਚ ਇਹ ਧਰਨਾ ਲਗਾ ਦਿੱਤਾ ਹੈ, ਹਾਈਵੇ ਜਾਮ ਕਰ ਦਿੱਤਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਪਰ ਉਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਜੋ ਜੋ ਅੱਗੇ ਤੋਂ ਇਸ ਤਰੀਕੇ ਦੇ ਚੋਰ ਗੁਰਦੁਆਰਾ ਸਾਹਿਬਾਨ ਵੱਲ ਅੱਖ ਕਰਨ ਦੀ ਹਿੰਮਤ ਨਾ ਕਰ ਸਕਣ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ ਦੀ ਰਿਪੋਰਟ, Jagbani Tv ਦੇ ਲਈ।
ਡਿਪਟੀ ਸਾਹਿਬ ਆਏ ਸੀਗੇ, ਹਫਤੇ ਦਾ ਟਾਈਮ ਲਿਆ ਸੀ ਇੱਕ ਵੀਕ ਦਾ, ਕਹਿੰਦੇ ਵੀ ਇੱਕ ਵੀਕ ਤੱਕ ਤੁਹਾਨੂੰ ਚੋਰ ਫੜ ਕੇ ਦੇਵਾਂਗੇ। ਅੱਜ ਡੇਢ ਦੋ ਮਹੀਨੇ ਤੋਂ ਉੱਪਰ ਹੋ ਚੱਲੇ ਨੇ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਗੁਰੂ ਘਰਾਂ 'ਚ ਬੇਅਦਬੀਆਂ ਹੋ ਰਹੀਆਂ ਨੇ, ਫਿਰ ਇੱਥੇ ਆਪਣੀ ਬੇਅਦਬੀ ਹੋਈ ਹੈ ਕੱਲ ਜਲਾਲਾਬਾਦ ਦੇ ਸਾਈਡ ਤੇ। ਗੁਰੂ ਘਰ 'ਚ ਇੱਕ ਚੋਰ ਵੜਿਆ ਜੁੱਤੇ ਪਾ ਕੇ, ਉਹਨੇ ਗੋਲਕ ਚੱਕੀ ਹੈ, ਬੇਅਦਬੀ ਕੀਤੀ ਹੈ ਤੇ ਬਾਹਰ ਫਰਾਰ ਹੋ ਗਿਆ। ਇੱਕੋ ਰਾਤ 'ਚ ਤਿੰਨ ਗੁਰਦੁਆਰਾ ਸਾਹਿਬ, ਆਪਣਾ ਪਿੰਡ ਸੀਗਾ ਘੁਬਾਇਆ, ਹੀਰੇ ਵਾਲਾ, ਜਵਾਲੇ ਵਾਲਾ, ਦੋ ਬੰਦੇ ਸੀਗੇ, ਇੱਕੋ ਬੰਦਾ ਅੰਦਰ ਵੜਿਆ ਜੁੱਤੇ ਪਾ ਕੇ, ਫੜ ਨਹੀਂ ਰਹੇ। ਤਿੰਨ ਦੋ ਮਹੀਨੇ ਤੋਂ ਉੱਪਰ ਹੋ ਗਏ ਜੀ। ਅੱਗੇ ਵੀ ਆਏ ਅਸੀਂ ਅੱਗੇ ਧਰਨਾ ਲਾਇਆ ਸੀਗਾ, ਉਹ ਕਹਿੰਦੇ ਡਿਪਟੀ ਸਾਹਿਬ ਆਏ ਸੀ, ਕਹਿੰਦੇ ਸੀ ਕਿ ਵੀ ਇੱਕ ਹਫ਼ਤਾ ਸਾਨੂੰ ਦਿਓ। ਅੱਜ ਦੋ ਡੇਢ ਮਹੀਨੇ ਦੋ ਮਹੀਨੇ ਹੋ ਗਏ ਨਾ, ਅਜੇ ਤੱਕ ਕਾਰਵਾਈ ਨਹੀਂ, ਕਹਿੰਦੇ ਪਾ ਰਹੇ ਆ ਕਾਰਵਾਈ ਪਾ ਰਹੇ ਆ। ਦਸ਼ਮੇਸ਼ ਤਰਨਾ ਦਲ ਪੰਥ ਵੱਲੋਂ ਅਸੀਂ।
ਸਰ, ਇੱਕ ਨਾ ਜੀ ਮੁਕੱਦਮਾ ਨੋਟ ਪਚਾਨਵੇਂ ਦਰਜ ਰਜਿਸਟਰਡ ਹੋਇਆ ਸੀ ਜੀ ਗੋਲਕ ਚੋਰੀ ਹੋਈ ਸੀ ਆਪਣੇ ਕਬਾਏ ਤੋਂ। ਉਸ ਸੰਬੰਧ ਵਿੱਚ ਅਸੀਂ ਕਾਫੀ ਕੋਸ਼ਿਸ਼ ਕੀਤੀ ਹੈ ਜੀ, ਡੰਪ ਵੀ ਚੁਕਾਏ ਹੈ ਜੀ, ਲੋਕੇਸ਼ਨਾਂ ਵੀ ਕਰਾਈਆਂ ਜੀ, ਕੋਸ਼ਿਸ਼ ਜਾਰੀ ਹੈ ਜੀ ਤੇ ਬ- ਬੜੀ ਛੇਤੀ ਅਸੀਂ ਮੁਲਜ਼ਮ ਫੜ ਲਾਂਗੇ। ਨਹੀਂ ਸਰ, ਉਹ ਕੋਈ ਜ਼ਿਆਦਾ ਕਾਫੀ ਸਮਾਂ ਨਹੀਂ ਹੋਇਆ, ਬਾਕੀ ਡੰਪ ਚੁਕਾਏ ਆ ਜੀ, ਟਾਈਮ ਲੱਗ ਜਾਂਦਾ ਜੀ ਤਕਨੀਕੀ ਕਰਕੇ ਜੀ। ਕਾਫੀ ਨਜ਼ਦੀਕੀ ਪਹੁੰਚ ਕੇ ਛੇਤੀ ਗ੍ਰਿਫਤਾਰ ਕਰ ਲਾਂਗੇ।
ਬੰਦੇ ਟਰੇਸ ਕਰ ਚੁੱਕੀ ਪੁਲਿਸ?
ਕਰ ਰਹੇ ਹਾਂ ਸਰ, ਛੇਤੀ ਕਰ ਰਹੇ ਹਾਂ।
ਠੀਕ, ਤੁਸੀਂ ਕੀ ਭਰੋਸਾ ਦਿੰਦੇ ਹੋ?
ਇਹ ਤਾਂ ਕਹਿ ਰਹੇ ਸਾਨੂੰ ਥੋੜਾ ਟਾਈਮ ਦਿਓ ਜੀ, ਅਸੀਂ ਛੇਤੀ ਫੜ ਲਾਂਗੇ ਜੀ।
ਤੁਹਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ?
ਉਹੀ ਹੈ ਜੀ, ਕਹਿੰਦੇ ਅਸੀਂ ਬਾਬਾ ਜੀ ਨਾਲ ਗੱਲ ਕਰਕੇ ਤੁਹਾਨੂੰ ਦੱਸਦੇ ਹਾਂ।
ਇਹ ਕਿਹੜਾ ਹਾਈਵੇ ਹੈ ਜਿਹੜਾ ਬੰਦ ਕੀਤਾ ਗਿਆ ਸਰ?
ਇਹ ਫਾਜ਼ਿਲਕਾ ਫਿਰੋਜ਼ਪੁਰ ਹੈ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਸੁਰਜੀਤ ਸਿੰਘ ਤਰਨਾ ਦਲ ਤੋਂ ਸੇਵੇਦਾਰ ਸ਼੍ਰੀ ਮੁਕਤਸਰ ਸਾਹਿਬ ਜਸਵੰਤ ਸਿੰਘ ਜੀ ਵੱਲੋਂ ਬਾਬਾ ਜੀ ਵੱਲੋਂ ਸੇਵਾ ਲੱਗੀ ਹੋਈ ਆਪਣੀ।
ਠੀਕ ਹੈ ਜੀ।
ਤੇ ਬਾਬਾ ਜੀ ਨੇ ਹੁਕਮ ਵੀ ਲਾਇਆ ਸੀ ਸਾਹਿਬ ਨੂੰ। ਹੁਕਮ ਇਹ ਪਾਤਸ਼ਾਹ ਵੀ ਮਹਾਰਾਜ ਦਾ ਗੋਲਕ, ਮਹਾਰਾਜ ਦੀ ਜਿਹੜੇ ਤਾਬਿਆ ਹੈਗੀ, ਜੇ ਉਹ ਹੀ ਸੇਫਟ ਨਹੀਂ ਤੇ ਆਪਾਂ ਵੀ ਬਿਲਕੁਲ ਸੇਫਟ ਨਹੀਂ ਹੈਗੇ ਜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਅੱਜ ਜੇ ਸਾਡੀ ਸੁਣਵਾਈ ਨਾ ਹੋਈ, ਅਸੀਂ ਧਰਨਾ ਨਹੀਂ ਚੱਕਣਾ। ਬਾਬਾ ਜੀ ਨੇ ਕਿਹਾ ਹੈ ਵੀ ਤੁਸੀਂ ਧਰਨਾ ਨਹੀਂ ਚੱਕਣਾ, ਅਸੀਂ ਆਪੇ ਗੱਲ ਕਰਾਂਗੇ। ਬਾਬਾ ਜੀ ਸਵੇਰੇ ਆਣਗੇ, ਸਵੇਰੇ ਤੁਹਾਡੇ ਇਹਨਾਂ ਦੇ ਬਚਨ ਹੋ ਗਏ। ਹਾਂਜੀ ਹਾਂਜੀ ਚੋਰ ਫੜੋ ਤੇ ਜਿਹੜੇ ਚੋਰ ਡਕੈਤੀਆਂ ਕਰਦੇ ਆ, ਜਿਹੜੇ ਗੋਲਕ ਚੋਰੀ ਕਰਦੇ, ਉਹਨਾਂ ਨੂੰ ਸਾ- ਸਾਡੇ ਸਾਹਮਣੇ ਲਿਆਣ, ਕਿਉਂਕਿ ਪੁਲਿਸ ਵਾਲੇ ਕੋਲ ਸਾਰੀ ਲਿਸਟ ਹੁੰਦੀ ਹੈ ਜੀ। ਵੀਡੀਓ ਵਿੱਚ ਵੀ ਸਾਫ਼ ਦੇਖ ਰਿਹਾ ਹੈ ਤੇ ਫਿਰ ਵੀ ਕਾਰਵਾਈ ਬਿਲਕੁਲ ਨਹੀਂ ਹੋ ਰਹੀ।